ਭਰਜਾਈ ਬੜੀ ਤੇਜ਼ ਐ, ਲੈ ਇਹ ਨਹੀਂ ਛਾਂਪ ਪੈਣ ਦਿੰਦੀ। ਤੇ ਪਰ ਮੈਨੂੰ ਵੀ ਪਾਲਾ ਵਿਚੋਲਾ ਕਹਿੰਦੇ ਨੇ, ਗੱਲ ਹੀ ਕੋਈ ਨਹੀਂ, ਕੜੇ ਪਵਾ ਕੇ ਛੱਡਾਂਗੇ।
ਆ ਬਹਿ ਜਾ, ਬਹਿ ਜਾ ਆਰਾਮ ਨਾਲ। ਮੈਨੂੰ ਲੱਗਦਾ ਜੱਸੀ ਆਉਂਦੀ ਹੈ। ਹਾਂ, ਕਿਆ ਮੇਰੇ ਪੁੱਤ?
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਤੂੰ ਫੋਨ ਕਰ ਦੇਣਾ ਸੀ।
ਚਲੋ ਬਾਪੂ ਜੀ, ਮੈਂ ਆ ਗਈ, ਮੈਂ ਕਿਹਾ ਤੁਸੀਂ ਕੋਈ ਕੰਮ ਕਰਦੇ ਹੋਣੇ।
ਨਹੀਂ ਨਹੀਂ ਪੁੱਤ, ਮੈਂ ਲੈ ਆਉਂਦਾ ਜੇ ਤੂੰ ਫੋਨ ਤੇ ਦੱਸ ਦਿੰਦੀ।
ਨਹੀਂ, ਚਲੋ ਕੋਈ, ਚਲੋ ਜੀ, ਹਾਂਜੀ।
ਆਓ ਚੱਲੀਏ। ਠੀਕ ਹੈ, ਵਧੀਆ। ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਹਾਂਜੀ, ਵਧੀਆ ਚੱਲ ਰਹੀ ਹੈ ਜੀ, ਤੁਸੀਂ ਦੱਸੋ?
ਹਾਂ ਵਧੀਆ, ਠੀਕ ਹੈ ਪੁੱਤ। ਬਸ ਮੈਂ ਹਾਂ। ਹਾਂ।
ਹਾਈ, ਕੌਣ ਆ ਗਿਆ? ਦੀਦੀ ਆ ਗਏ ਤੁਸੀਂ? ਕਿਵੇਂ ਆ? ਠੀਕ ਆ, ਤੁਸੀਂ ਕਿਵੇਂ?
ਇਹ ਤਾਂ ਭਾਈ ਕੱਲ ਦੀ ਯਾਦ ਕਰੀ ਜਾਂਦੀ ਹੈ ਤੈਨੂੰ, ਬਿੰਦੇ ਬਿੰਦੇ ਫੋਨ ਲਾਈ ਜਾਂਦੀ।
ਆ ਗਈ ਮੇਰੀ ਧੀ?
ਚਲੋ ਅੰਮਾ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਠੀਕ ਹੈ?
ਹਾਂਜੀ, ਵਧੀਆ ਜੀ, ਤੁਸੀਂ ਦੱਸੋ?
ਨਾ ਇੰਨਾ ਟਾਈਮ ਕਿੱਥੇ ਲਾਤਾ, ਮੈਂ ਕਦੋਂ ਦੀ ਉਡੀਕਦੀ ਪਈ ਸੀ ਤੈਨੂੰ।
ਉਹ ਬੱਸ ਬੱਸ 'ਚ ਟਾਈਮ ਲੱਗ ਗਿਆ ਜੀ।
ਚੱਲ ਕੋਈ ਨਾ ਪੁੱਤ, ਆ ਜਾ ਅੰਦਰ ਬਹਿ ਕੇ ਗੱਲਾਂ ਕਰਦੇ ਆਂ।
ਹਾਂਜੀ।
ਪੁੱਤ ਤੂੰ ਐ ਕਰ, ਪਾਣੀ ਲੈ ਕੇ ਆ ਤੇਰੀ ਦੀਦੀ ਵਾਸਤੇ। ਕਿਵੇਂ ਪੈ ਗਏ ਜੀ?
ਉਹ ਪੈ ਗਈ ਬਸ।
ਮੈਂ ਪੁੱਛਦੀ ਸੀ ਵੀ ਪਾਲੇ ਦਾ ਆਇਆ ਤਾਂ ਨਹੀਂ ਫੇਰ ਫੋਨ?
ਹਾਂ, ਆਇਆ ਸੀ ਫੋਨ ਵਾਲੇ ਦਾ।
ਇਸ ਕੀ ਕਹਿੰਦਾ?
ਬਸ ਉਹ ਤਾਂ ਕਹਿੰਦਾ ਵੀ ਉੱਧਰੋਂ ਤਿਆਰੀ ਹੈ, ਤੁਸੀਂ ਆਪਦਾ ਕਰੋ। ਜੱਸੀ ਨੂੰ ਦੱਸਤਾ?
ਮੈਂ ਤਾਂ ਕਿੱਥੋਂ ਦੱਸਤਾ, ਮੈਨੂੰ ਆਇਆ ਸੀ ਮਹਾ ਕਿਤੇ ਤੁਸੀਂ ਗੱਲ ਕਰ ਤੋਰ ਲਈ ਹੋਣੀ ਉਹਦੇ ਕੋਲੇ।
ਨਾ, ਮੇਰੀ ਥੋੜੀ ਵੀ ਅਜੇ ਮਾਰਾ ਆਵਾਜ਼ ਮਾਰ ਫਿਰ ਬੁਲਾ ਜੱਸੀ ਨੂੰ।
ਚੱਲ ਮੈਂ ਬੁਲਾਉਂਦੀ ਆ।
ਹੋਰ ਜਵਾਬ ਦਾ ਪੁੱਛਿਆ।
ਜੱਸੀ ਪੁੱਤ,
ਹਾਂਜੀ ਮੰਮਾ।
ਉਰੇ ਬੈਠ ਪੁੱਤ।
ਬੜੇ ਪੁੱਤ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੂੰ ਛੁੱਟੀ ਕਿੰਨੇ ਕੁ ਦਿਨਾਂ ਦੀ ਲੈ ਕੇ ਆਈ ਐ? ਹਫ਼ਤੇ ਦਸ ਦਿਨ ਦੀ ਲੈ ਕੇ ਆਈ ਐ ਨਾ?
ਨਹੀਂ ਮੰਮਾ, ਮੈਂ ਇੰਨੇ ਦਿਨ ਦੀ ਲੈ ਕੇ ਆਈ ਛੁੱਟੀ।
ਓਹੋ ਪੁੱਤ, ਨਾ ਤੈਨੂੰ ਫੋਨ ਦੇ ਵਿੱਚ ਦੱਸਿਆ ਤਾਂ ਹੈਗਾ ਸੀਗਾ ਵੀ ਤੇਰੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਪੁੱਤ ਜ਼ਿਆਦੇ ਨਹੀਂ, ਜੇ ਘੱਟੋ ਘੱਟ ਅੱਠ ਦਸ ਦਿਨ ਦੀ ਛੁੱਟੀ ਤਾਂ ਲੈ ਕੇ ਆਣੀ ਸੀ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਕਾਲਜ 'ਚ ਮੈਨੂੰ ਇੰਨੇ ਦਿਨ ਦੀ ਛੁੱਟੀ ਮਿਲਦੀ ਨਹੀਂ ਹੈਗੀ।
ਉਹ ਐ ਆ ਪੁੱਤ, ਤੇਰਾ ਤੇਰਾ ਤਾਏ ਪਾਲੇ ਨੇ ਨਾ ਉਹ ਗੱਲ ਚਲਾਈ ਹੈ ਤੇਰੇ ਰਿਸ਼ਤੇ ਦੀ।
ਆ ਤੁਸੀਂ ਸਮਝਾ ਦਿਓ।
ਜੀ।
ਹਾਂ, ਉਹ ਪੁੱਤ ਆਇਆ ਫਿਰ ਮਤਲਬ ਕਿ ਹੁਣ ਤੇਰੇ ਨਾਲ ਇੱਕ ਸਲਾਹ ਕਰਨਾ ਜ਼ਰੂਰੀ ਸੀ ਨਾ।
ਹਾਂਜੀ।
ਹਾਂ, ਲੋਕਾਂ ਭਾਣੇ ਧੀਆਂ ਪੁੱਤ, ਮੇਰਾ ਤਾਂ ਪੁੱਤ ਹੀ ਹੈ ਤੂੰ। ਜੇ ਕਿ ਤੇਰੇ ਨਾਲ ਸਲਾਹ ਕਰਕੇ ਆਪਾਂ ਫੇਰ ਹੀ ਅਗਲੇ ਨੂੰ ਦੱਸਾਂਗੇ।
ਡੈਡੀ, ਹਜੇ ਕੀ ਹੋਇਆ ਰਿਸ਼ਤੇ ਨੂੰ? ਹਜੇ ਤਾਂ ਮੇਰੀ ਬਥੇਰੀ ਉਮਰ ਪਈ ਹੈਗੀ, ਮੈਂ ਆਇਲਸ ਕਰਕੇ ਬਾਹਰ ਜਾਣਾ ਗਾ।
ਉਹ ਤੇਰਾ ਤਾਇਆ ਕਹਿੰਦਾ ਸੀ ਪੁੱਤ ਵਧੀਆ ਖਾਨਦਾਨੀ ਬੰਦੇ ਨੇ, ਵਧੀਆ ਠੀਕ ਹੈ।
ਫਿਰ ਵੀ ਡੈਡੀ ਦੋ ਸਾਲ ਹੋਰ ਰੁਕ ਜਾਂਦੇ।
ਹੈ ਮੇਰੀ ਕਮਲੀ ਧੀ, ਪੁੱਤ ਦੋ ਸਾਲ ਚ ਕੀ ਹੋ ਜਾਊਗਾ? ਵਿਆਹ ਤਾਂ ਤੂੰ ਕਰਵਾਉਣਾ ਹੀ ਐ, ਅੱਜ ਨਹੀਂ ਤਾਂ ਕੱਲ। ਨਾਲੇ ਸਾਡਾ ਕਿਹੜਾ ਜੀ ਕਰਦਾ ਹੈ ਤੈਨੂੰ ਤੋਰਨ ਨੂੰ? ਇਹ ਤਾਂ ਪੁੱਤ ਧੁਰੋਂ ਚੱਲੇ ਰੀਤੀ ਰਿਵਾਜ ਨੇ, ਧੀਆਂ ਤਾਂ ਹੁੰਦੀ ਏ ਬਗਾਨਾ ਧਨ ਨੇ।
ਉਹ ਨਾਲੇ ਪੁੱਤ ਤੈਨੂੰ ਬੁਲਾਇਆ ਤਾਂ ਦੇਖੋ ਸਲਾਹ ਖਾਤਰ ਹੀ ਹੈ ਨਾ, ਜੇ ਤੇਰੀ ਰਾਏ ਹੋਊਗੀ, ਤੇਰੇ ਫਰੀਕ ਹੋਊਗਾ ਤਾਂ ਆਪਾਂ ਕਰ ਲਾਂਗੇ ਪੁੱਤ, ਨਹੀਂ ਕੋਈ ਗੱਲ ਨਹੀਂ, ਚਾਹੇ ਜਵਾਬ ਦੇ ਦਾਂਗੇ ਆਪਾਂ।
ਠੀਕ ਹੈ ਬਾਪੂ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਵਾ।
ਜਾਂ ਇਹ ਕੀ ਗੱਲ ਹੈ ਪੁੱਤ? ਹਾਂ, ਨਾ ਨਾ ਪੁੱਤ, ਮੈਂ ਤਾਂ ਤੈਨੂੰ ਦੇਖ ਪੁੱਤਾਂ ਵਾਂਗੂ ਰੱਖਦਾ ਤੇ ਤੇਰੀ ਸਲਾਹ ਤੋਂ ਬਿਨਾਂ ਆਪਾਂ ਕੋਈ ਕੰਮ ਨਹੀਂ ਕਰਦੇ ਅੱਗੇ।
ਬਾਕੀ ਪੁੱਤ ਤੇਰਾ ਤਾਇਆ ਕਹਿੰਦਾ ਚੰਗਾ ਪਰਿਵਾਰ ਹੈ, ਕੀ ਪਤਾ ਤੈਨੂੰ ਅੱਗੇ ਪੜ੍ਹਾ ਦੇਣ।
ਠੀਕ ਹੈ।
ਪੜ੍ਹਾਈ ਦੀ ਕਿਹੜਾ ਕੋਈ ਉਮਰ ਹੈ, ਕਦੇ ਮਰਜ਼ੀ ਤੱਕ ਪੜ੍ਹਦੇ ਰਹੋ।
ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਜੀ ਫਿਰ ਦੇਖ ਲਓ।
ਉਹ ਨਾਲੇ ਆਏ ਆ ਜੱਸੀ ਪੁੱਤ, ਧੀਆਂ ਵਾਲਿਆਂ ਨੂੰ ਤਾਂ ਪੁੱਤ ਹਰ ਜਗ੍ਹਾ ਤੇ ਦੇਖਣਾ ਹੀ ਪੈਂਦਾ। ਚੱਲ ਜੇ ਆਪਣੀ ਗੱਲ ਠੀਕ ਆਊਗੀ ਤਾਂ ਅੱਗੇ ਗੱਲ ਚਲਾ ਲਾਂਗੇ, ਨਹੀਂ ਦੇਖੀ ਜਾਊ ਪੁੱਤ। ਹਾਂ,
ਲੈ ਵੀ ਜਰਨੈਲ ਸਿੰਘ ਆ, ਆ ਦੇਖੋ ਪਰਿਵਾਰ ਆ ਰਿਹਾ ਹੈਗਾ ਮੁੰਡੇ ਵਾਲਾ। ਇਹ ਮੁੰਡਾ ਹੈਗਾ, ਇਹ ਮੁੰਡੇ ਦਾ ਪਿਓ ਹੈ, ਇਹ ਮਾਸੀ ਦਾ ਮੁੰਡਾ ਹੈ। ਠੀਕ ਹੈ, ਤੇ ਆਪਦੀ ਰਾਇਵਾੜੀ ਕਰਕੇ ਪਰਿਵਾਰ ਨਾਲ ਮੁੰਡਾ ਦੇਖੋ ਤੇ ਹੁਣ ਜਿਵੇਂ ਤੁਹਾਨੂੰ ਅੱਗੇ ਦੀ ਕਾਰਵਾਈ ਹੋਈ ਹੈ ਉਹ ਤੁਸੀਂ ਦੇਖੋ।
ਉਹ ਤਾਂ ਠੀਕ ਹੈ ਭਾਈ ਸਾਹਿਬ, ਪਰ ਇਹਦੀ ਮੰਮੀ ਹੋਰਾਂ?
ਉਹ ਤਾਂ ਉਧਰ ਨੇ, ਬਾਹਰ ਹੀ ਨੇ।
ਉਹ ਨਹੀਂ ਆਏ?
ਉਹਨਾਂ ਨੂੰ ਫਿਰ ਐਂ ਤਾਂ ਉਹ ਤਾਂ ਮੌਕੇ ਤੇ ਆਉਣਗੇ ਜਦੋਂ ਵਿਆਹ ਦਾ ਕੋਈ ਪ੍ਰੋਗਰਾਮ ਬਣਿਆ ਆਪਣਾ, ਉਹ ਤਾਂ ਫਿਰ ਉਦੋਂ ਹੀ ਆਉਣਗੇ।
ਪਹਿਲਾਂ ਆ ਨਹੀਂ ਸਕਦੇ ਸੀ?
ਪਹਿਲਾਂ ਫਿਰ ਐਂ ਟਿਕਟਾਂ ਵਾਧੂ ਪੈਸੇ ਲਾਉਣੇ, ਉਹਦਾ ਕੀ, ਕਿਹੜਾ ਟਿਕਟਾਂ ਉਹੀ ਮਿਲ ਜਾਂਦੀਆਂ ਨੇ।
ਅੱਛਾ,
ਹਾਂ, ਤਾਂ ਸਾਰਾ ਕੁਝ ਦੇਖਣਾ ਤਾਂ ਦੇਖ ਦਿਖਾਈ ਹੀ ਕਰਨਾ ਨਾ ਆਪਾਂ ਨੇ। ਹੂੰ ਏਦਾਂ ਵੀ ਮਤਲਬ ਭਈ ਹੁਣ ਦੋਨੇ ਪਰਿਵਾਰ ਬੈਠੇ ਨੇ ਤੇ ਹੁਣ ਤੁਸੀਂ ਦੇਖੋ ਆਪਦੀ ਰਾਇਵਾੜੀ ਕਰੋ।
ਠੀਕ ਹੈ। ਇਹ ਪਿਤਾ ਜੀ ਨੇ?
ਹਾਂ, ਇਹ ਪਿਤਾ ਜੀ ਨੇ, ਇਹ ਕਾਕਾ ਜੀ ਨੇ, ਇਹ ਮਾਸੀ ਦਾ ਮੁੰਡਾ।
ਅੱਛਾ ਕਾਕਾ ਜੀ, ਇਹ ਦੱਸੋ ਆਪਣਾ ਫਿਰ ਬਾਹਰ ਕੰਮ ਕੀ ਕੰਮ ਧੰਦਾ ਹੈ?
ਬਾਹਰ ਇੱਕ ਤਾਂ ਜੀ ਸਾਡੇ ਕੋਲ ਪੈਟਰੋਲ ਪੰਪ ਨੇ ਜੀ ਠੇਕੇ ਤੇ ਲੱਗੇ ਹੋਏ ਦੋ ਤਾਂ, ਬਾਕੀ ਸਾਡੇ ਆਪਦੇ ਟਰਾਲੇ ਪਾਏ ਹੋਏ ਜੀ ਚਾਰ ਉੱਧਰ।
ਹਾਂ, ਅੱਛਾ, ਠੀਕ ਹੈ।
ਹਾਂ, ਬਿਜ਼ਨਸ ਵਧੀਆ। ਇੱਕ ਸਾਡੇ ਦੋ ਢਾਬੇ ਹੈ।
ਹਾਂ, ਅੱਛਾ।
ਹਾਂ।
ਦੇਖੋ ਆਹ ਆਪਣਾ ਸਾਰਾ ਪਰਿਵਾਰ ਬੈਠਾ, ਮੈਂ ਇੱਕ ਗੱਲ ਪੁੱਛਣਾ ਤੁਹਾਨੂੰ ਥੋੜੀ ਵੀ ਐਡੀ ਉਮਰ ਹੋ ਗਈ ਹੁਣ ਤੱਕ ਕਿਵੇਂ ਰਿਸ਼ਤਾ ਪਹਿਲਾਂ ਫਿਰ ਕਿਉਂ ਨਹੀਂ ਕੀਤਾ, ਇਹਦਾ ਕੀ ਕਾਰਨ ਹੈ?
ਹਾਂਜੀ ਹਾਂਜੀ। ਉਹ ਐਂ ਹੋ ਉਹ ਐਂ ਹੋ ਗਿਆ ਜੀ ਤੇ ਵੀਹ ਉਦੋਂ ਮੈਂ ਵੀਹ ਸਾਲ ਦਾ ਤਾਂ ਇੱਥੇ ਹੀ ਹੋ ਗਿਆ ਸੀਗਾ ਜਦੋਂ ਉੱਧਰ ਗਿਆ।
ਹਾਂ, ਅੱਛਾ,
ਪਹਿਲਾਂ ਤਾਂ ਰਿਸ਼ਤਾ ਹੀ ਨਹੀਂ ਕਰਵਾਇਆ ਵੀ ਉੱਧਰ ਜਾ ਕੇ ਕਰਵਾਵਾਂਗੇ, ਉੱਧਰ ਜਦੋਂ ਬਾਕਿਆ ਫਿਰ ਰਿਸ਼ਤਾ ਲਵਾਂਗੇ, ਮੇਰੇ ਡੈਡ ਕਹਿੰਦੇ।
ਹਾਂ,
ਫਿਰ ਜਦੋਂ ਉੱਧਰ ਪਾ ਕੇ ਫਿਰ ਐਂ ਲਾਲਚ ਹੋ ਗਿਆ ਵੀ ਆਪਦਾ ਕੰਮ ਸੈੱਟ ਕਰ ਲਈਏ। ਫਿਰ ਅਠਾਰਾਂ ਵੀਹ ਸਾਲ ਮੈਨੂੰ ਆਪਦਾ ਕੰਮ ਸੈੱਟ ਕਰਨ ਤੇ ਲੱਗ ਗਏ। ਚਲੋ ਹੁਣ ਕੰਮ ਸੈੱਟ ਹੋ ਗਿਆ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਰਾਜੀ ਹਾਂ। ਹਾਂ, ਹੁਣ ਪੈਟਰੋਲ ਪੰਪ ਵਾਲਾ ਕੰਮ ਮੇਰੇ ਡੈਡ ਸੰਭਾਲ ਲੈਂਦੇ ਨੇ ਤੇ ਟਰਾਲਿਆਂ ਦਾ ਤੇ ਢਾਬਿਆਂ ਦਾ ਮੈਂ ਦੇਖ ਲੈਂਦਾ।
ਹੁਣ ਵਧੀਆ ਸੈੱਟ ਹੈ ਜੀ ਕੰਮ ਸਾਰਾ।
ਠੀਕ ਹੈ।
ਇਹ ਐਂ ਨਹੀਂ ਕਰਵਾਇਆ ਜੀ ਬਸ।
ਗੱਲ ਸੁਣੋ ਜੀ ਮੇਰੀ, ਹੋਰ ਤਾਂ ਸਭ ਕੁਝ ਠੀਕ ਹੈ, ਪਰ ਮੁੰਡੇ ਦੀ ਉਮਰ ਬਹੁਤ ਵੱਡੀ ਹੈ। ਮੈਨੂੰ ਤਾਂ ਲੱਗਦਾ ਨਾ ਵੀ ਤੁਸੀਂ ਨਾ ਹੀ ਕਰ ਦਿਓ ਰਿਸ਼ਤੇ ਨੂੰ, ਮਨਾ ਕਰ ਦਿਓ।
ਉਹ ਉਮਰ ਤਾਂ ਵੱਡੀ ਹੈ, ਪਰ ਜਿਹੜੀ ਗੱਲ ਮੈਂ ਕਹਿਣਾ ਨਾ ਵੀ ਜੇ ਕਿਤੇ ਜੱਸੀ ਬਾਗੀ, ਹੁਣ ਦੇਖ ਕਾਰੋਬਾਰ ਤੇਰੇ ਸਾਹਮਣੇ ਦੱਸਿਆ, ਟਰਾਲੇ ਇਹਨਾਂ ਦੇ ਨੇ, ਢਾਬੇ ਇਹਨਾਂ ਦੇ ਨੇ, ਉੱਥੇ ਇਹ ਨਹੀਂ ਕੋਈ ਵਿਹਲਾ ਨਹੀਂ ਬਹਿੰਦਾ, ਮੁੰਡੇ ਦੀ ਮਾਂ ਵੀ ਕਿੰਨਾ ਕਮਾਈ ਕਰਦੀ ਹੈ।
ਉਹ ਗੱਲ ਤਾਂ ਤੁਹਾਡੀ ਠੀਕ ਹੈ।
ਜੇ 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 ਜੱਸੀ ਬਾਗੀ ਪਿੱਛੋਂ ਤੇਰੀ ਖੁਸ਼ੀ ਵਗ ਜੂਗੀ। ਇੱਥੇ ਮੈਂ ਤੈਨੂੰ ਸਹੀ ਗੱਲ ਦੱਸਾਂ, ਦੇਖ ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਹੈ, ਉਹ ਤਾਂ ਗੱਲ ਆਪਾਂ ਮੰਨਦੇ ਹਾਂ ਵੀ ਮੁੰਡੇ ਦੀ ਉਮਰ ਵੱਡੀ ਹੈ, ਪਰ ਇੱਥੇ ਪੰਜਾਬ 'ਚ ਵੀ ਕੁਛ ਨਹੀਂ।
ਜਿਹੜੇ ਹਿਸਾਬ ਨਾਲ ਮੁੰਡਾ ਬੋਲਦਾ ਸੀ ਨਾ, ਉਹਦੀ ਬੋਲਬਾਣੀ ਤੋਂ ਪਤਾ ਲੱਗਦਾ ਸੀ ਵੀ ਜਿਵੇਂ ਉਹ ਨਸ਼ਾ ਕਰਦਾ। ਐਵੇਂ ਨਹੀਂ ਯਕੀਨ ਕਰਿਆ ਕਰਦੇ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਹੈਗਾ।
ਓਏ ਨਸ਼ੇ ਬਾਰੇ ਪਹਿਲਾਂ ਆਪਾਂ ਗੱਲ ਸੁਣ, ਇਹ ਦੱਸ ਕਿਹਨੇ ਪਾਈ ਹੈ? ਮੇਰੇ ਸਾਲੇ ਨੇ, ਤੇਰੇ ਭਰਾ ਨੇ, ਗੁਰਮੀਤ ਨੇ ਪਹਿਲਾਂ ਦੱਸਿਆ ਤਾਂ ਮੈਨੂੰ ਉਹਨੇ ਹੈ। ਮੈਂ ਇਕੱਲੇ ਪਾਲੇ ਤੇ ਕੋਈ ਯਕੀਨ ਨਹੀਂ ਕਰਦਾ। ਤੇਰੇ ਭਰਾ ਨੇ ਮੈਨੂੰ ਆਖਿਆ ਨਾ, ਇਹ ਕੁੜੀ ਦੇ ਮਾਮੇ ਨੇ ਪਹਿਲਾਂ ਆਖਿਆ ਵੀ ਯਾਰ ਦੇਖ ਕੇ ਆ, ਮੈਂ ਤਾਂ ਆਇਆ। ਜੇ ਹੁਣ ਭਾਈ ਆਪਦੇ ਭਰਾ ਤੇ ਵੀ ਸ਼ੱਕ ਕਰਨੀ ਹੈ, ਨਹੀਂ ਮੰਨਦੀ ਤੂੰ,
ਨਾ ਨਾ, ਮੇਰਾ ਭਰਾ ਤਾਂ ਨਹੀਂ ਝੂਠ ਬੋਲਦਾ ਹੈਗਾ।
ਉਹ ਆਪਾਂ ਕਰ ਲੈਨੇ ਆ। ਜੇ ਤੁਹਾਡਾ ਤੋਂ ਜਵਾਬ ਦੇਣਾ ਆਪਾਂ ਜਵਾਬ ਦੇ ਦਿੰਦੇ ਆ। ਆਉਂਦਾ ਉਹ ਆਉਂਦਾ ਪਾਲਾ, ਲੈ ਪਾਲੇ ਨੂੰ ਮਾਰ ਲੈਨੇ ਆਵਾਜ਼।
ਜੱਸੀ ਨੂੰ ਵੀ ਇੱਕ ਵਾਰੀ ਪੁੱਛ ਲੈਂਦੇ, ਜਵਾਕੜੀਆਂ ਉੱਥੇ ਖੜਾ ਰੱਖੀਆਂ ਨੇ।
ਠੀਕ ਹੈ, ਬੱਚੇ ਦੇ ਦਿਲ ਤੇ ਕਿਰਾਂ ਵੀ ਹੁੰਦੀ ਹੈ ਇਹ ਗੱਲ, ਇਹ ਸਮਝਾਉਣਾ ਮਾਂ ਦਾ ਫਰਜ਼ ਹੁੰਦਾ ਹੈ ਧੀ ਨੂੰ। ਫੇਰ ਇਹੋ ਜਿਹੇ ਕਿਤੇ ਕੰਮ ਆ ਜਾ ਪਾਲਿਆ।
ਹਾਂ ਜੀ ਜਰਨੈਲ ਸਿੰਘ ਜੀ, ਕਿਵੇਂ ਬਣਿਆ ਕੋਈ ਗੱਲਬਾਤ?
ਦੇਖ ਬਈ, ਮੈਨੂੰ ਤਾਂ ਨਹੀਂ ਰਿਸ਼ਤਾ ਪਸੰਦ ਹੈਗਾ।
ਉਹ ਕੀ ਦੱਸੀ ਯਾਰ, ਮੈਂ ਤੈਨੂੰ ਦੱਸਾਂ, ਅਸੀਂ ਦੁਚਿੱਤੀ ਚ ਪੈ ਗਏ ਨਾ ਤਾਂ ਯਾਰ ਬੱਚੇ ਕਹਿੰਦੇ ਵੀ ਉਮਰ ਵੱਡੀ ਹੈ, ਇਹ ਲਾਣੇਦਾਰ ਨਹੀਂ ਦੇ ਫਿੱਟ ਤਾਂ ਇਹਦੇ ਵੀ ਹੈ ਨਹੀਂ ਪਾਲਿਆ। ਹੁਣ ਬਾਕੀ ਤੂੰ ਸਿਆਣਾ ਯਾਰ,
ਮੈਂ ਤਾਂ ਇਹ ਕਹਿਣਾ ਉਮਰ ਤਾਂ ਵੱਡੀ ਹੈਗੀ ਹੈ ਮੰਨਦੇ, ਪਰ ਇਹ ਯਾਰ ਰਿਸ਼ਤਾ ਤਾਂ ਰਹਿ ਪਿਆ ਕਿਤੇ। ਲੈ ਜਰਨੈਲ ਸਿਆਂ, ਆਪਾਂ ਕੁੜੀ ਨੂੰ ਆਈਲੈਟਸ ਕਰਾਵਾਂਗੇ, ਉਹਤੇ ਕਿੰਨੇ ਖਰਚਾ ਹੋ ਜਾਂਦਾ ਪਤਾ ਤੈਨੂੰ?
ਲੱਗਦਾ ਵੀਹ ਪੱਚੀ ਲੱਖ, ਵੀਹ ਪੱਚੀ ਲੱਖ ਆਮ ਨਾਲ
ਫੇਰ ਕਿੰਨਾ ਖਰਚਾ ਲਾ ਹੁੰਦਾ ਕਿ ਨਾ? ਫਿਰ ਤਾਂ ਹੀ ਕਹਿਣਾ ਹੁਣ ਆਪਣਾ ਆਪਾਂ ਨੂੰ ਪੰਜੀ ਦੇਣ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਉਹ ਆਪ ਕਰਨਗੇ। ਕਾ ਕਾਹਦਾ ਖਰਚਾ ਕਰਾਂਗੇ ਆਪਾਂ? ਚਾਹ ਦਾ ਕੱਪ ਨਾ ਪਈ ਜਾਏ, ਆਪਾਂ ਨੂੰ ਲੋੜ ਨਹੀਂ ਹੈਗੀ ਕਾਸੇ। ਦੇਖ ਜਰਨੈਲ ਸਿਆਂ, ਇਹ ਚ ਸੋਚਣ ਵਾਲੀ ਕੋਈ ਗੱਲ ਨਹੀਂ। ਕੀ ਸੋਚਦਾ? ਰਾਜ ਕਰੂਗੀ ਕੁੜੀ ਰਾਜ। ਇੱਕ ਬਾਹਰ ਵਗ ਗਈ, ਦੂਜੀ ਐਦੂ ਬਾਅਦ ਫੇਰ ਵਗ ਜੂ, ਮੁੰਡਾ ਵਗ ਜੂ ਬਾਹਰ, ਰਾਜ ਹੀ ਕਰਨਾ, ਹੋਰ ਕੋਈ ਗੱਲ ਨਹੀਂ ਇੱਥੇ।
ਨਾ ਇਸ ਗੱਲ ਦੀ ਕੀ ਗਰੰਟੀ ਹੈ ਭਾਜੀ ਵੀ ਉਹ ਛੋਟੀ ਨੂੰ ਵੀ ਲੈ ਜਾਣਗੇ? ਜਾਂ ਤਾਂ ਬਈ ਪੱਕੀ ਗੱਲ ਖੋਲਿਓ ਉਹਨਾਂ ਨਾਲ।
ਉਹਦਾ ਹੋ ਜੂ ਤੇ ਪੈਸੇ, ਗੱਲ ਪੈਸੇ ਦੀ ਹੁੰਦੀ ਹੈ ਜ- ਜਰਨੈਲ ਸਿੰਘ। ਹੁਣ ਲਾਣੇ ਘਰਾਣੇ ਦਾ ਘਰ ਹੈ ਉਹ, ਕਿੰਨਾ ਉਹਨਾਂ ਕੋਲ ਰਿਪੋਰਟ ਕਰਨਾ, ਕਿੰਨਾ ਉਹਨਾਂ ਦਾ ਪ੍ਰੈਪਟ। ਪੰਜੀ ਦੀ ਫਿਰ ਤੋਂ ਮੰਗ ਨਹੀਂ ਲੈਂਦੇ। ਮੰਗ ਕੀ ਉਹਨਾਂ ਦੀ? ਕੋਈ ਪੰਜੀ ਦੀ ਮੰਗ ਨਹੀਂ ਹੈਗੀ ਹੈ।
ਉਹ ਤਾਂ ਤੇਰੀ ਗੱਲ ਠੀਕ।
ਚੁੰਨੀ ਚੜਾਵਾ ਆਪਾਂ ਹੁਣ ਕ- ਕਰਕੇ ਆਪਾਂ ਤਾਂ ਰੁਪਈਆ ਵੀ ਨਹੀਂ ਲਾਉਂਦੇ, ਸਾਰਾ ਖਰਚਾ ਉਹਨਾਂ ਦਾ ਹੀ ਹੋਣਾ, ਆਪਾਂ ਨੇ ਕੀ ਲੈਣਾ?
ਦੇਖ ਵਿਚੋਲਿਆ, ਝੂਠ ਨਾ ਬੋਲੀ ਜਮੀ ਵੀ,
ਤੇ ਝੂਠ ਵਾਲੀ ਜਿਹੜਾ ਗੱਲ, ਝੂਠ ਵਾਲੀ ਕੀ ਹੈ?
ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਹੈ।
ਲੈ ਹੁਣ ਸਾਡੀਆਂ ਵੀ ਧੀਆਂ ਹੀ ਨੇ ਇਹ, ਇਹੋ ਜਿਹੀ ਕੀ ਗੱਲਬਾਤ।
ਦੇਖੋ ਜੀ ਤੁਹਾਡੀ ਮਰਜ਼ੀ ਹੈ, ਪਰ ਮੈਨੂੰ ਤਾਂ ਨਹੀਂ ਹੈਗਾ ਫਿੱਟ ਰਿਸ਼ਤਾ।
ਮੈਂ ਤੈਨੂੰ ਦੱਸਾਂ, ਬਸ ਹੁਣ ਤੂੰ ਇਸ ਗੱਲ ਦੇ ਵਿੱਚ ਬੋਲੀ ਨਾ। ਘਰ ਆਏ ਮਹਿਮਾਨਾਂ ਦੀ ਇੱਜ਼ਤ ਕਿਵੇਂ ਕਰਨੀ ਹੁੰਦੀ ਹੈ, ਇਹ ਬੰਦੇ ਦੀ ਵੀ ਪੱਗ ਦੀ ਇੱਜ਼ਤ ਹੁੰਦੀ ਹੈ। ਬਸ ਤੂੰ ਚੁੱਪ ਕਰ ਜਾ, ਸਭ ਕੁਝ ਠੀਕ ਹੋ ਜਾਊਗਾ।
ਚੱਲ ਚੰਗਾ।
ਆ ਜਾ।
ਲੈ ਵੀ ਜਰਨੈਲ ਸਿੰਘ, ਦਰਸ਼ਨ ਸਿੰਘ, ਠੀਕ ਹੈ, ਦੋਨੇ ਪਰਿਵਾਰਾਂ ਦੀ ਰਾਇਵਾੜੀ ਹੋ ਗਈ ਤੇ ਆਪਾਂ ਹੁਣ ਬੁੱਧਵਾਰ ਦਾ ਦਿਨ ਰੱਖ ਲਓ, ਆਉਂਦੇ ਬੁੱਧਵਾਰ ਦਾ।
ਠੀਕ ਹੈ ਜੀ।
ਤੇ ਆਉਂਦੇ ਬੁੱਧਵਾਰ ਦਾ ਦਿਨ ਰੱਖ ਕੇ ਤੇ ਆਪਾਂ ਮਹੀਨੇ ਕੁ ਤੱਕ ਵਿਆਹ ਦਾ ਪ੍ਰੋਗਰਾਮ ਕਰ ਠੀਕ ਹੈ ਨਾ?
ਨਹੀਂ, ਵਧੀਆ, ਠੀਕ।
ਠੀਕ ਹੈ ਜੀ।
ਲੈ ਫਿਰ ਹੁਣ ਆਪਾਂ ਚੱਲੀਏ। ਲੈ ਚੰਗਾ ਫਿਰ ਜਰਨੈਲ ਸਿੰਘ ਜੀ, ਚੰਗਾ।
ਕੁੜੇ ਘਰੇ ਆ ਜੀਤ?
ਹਾਂ ਭੈਣੇ, ਆ ਜਾ ਕਰਾਂਗੇ।
ਅੱਛਾ, ਮੈਂ ਕਿਹਾ ਜਾਈ ਆਵਾਂ ਚੱਲ।
ਅੱਛਾ, ਚੱਲ ਵਧੀਆ। ਹਾਂ ਹਾਂ ਬਈ ਠੀਕ।
ਹਾਂ, ਹੋਰ ਤਾਂ ਹੀ ਠੀਕ ਹੈ? ਚਲ ਠੀਕ ਹੀ ਚਾਹੀਦੀ ਹੈ। ਹੋਰ ਸੁਣਾ ਕੋਈ?
ਹਾਂ ਹਾਂ ਠੀਕ ਆ, ਵਧੀਆ। ਹੋਰ ਤੂੰ ਦੱਸ ਭੈਣੇ।
ਹਾਂ, ਵਧੀਆ ਵਧੀਆ ਜਮਾ।
ਹੋਰ ਵਧੀਆ, ਕਾਰੋਬਾਰ ਵਧੀਆ ਚੱਲੀ ਜਾਂਦਾ?
ਕੰਮ ਧੰਦਾ ਵਧੀਆ ਜਮਾ, ਵਧੀਆ ਚੱਲ।
ਅੱਛਾ, ਚਲੋ ਠੀਕ ਹੈ ਭੈਣੇ।
ਹੋਰ
ਹੋਰ ਸੁਣਾ ਕੋਈ ਗਲੀ ਮਹੱਲੇ ਦੀ ਗੱਲ।
ਗਲੀ ਮਹੱਲੇ ਤਾਂ ਮੈਂ ਸੁਣਦੀ ਰਹਿੰਦੀ ਹੈਗੀ।
ਅੱਛਾ, ਹੂੰ, ਫਿਰ ਕੋਈ ਸੁਣਾ।
ਹਾਂ, ਸੁਣਾਉਂਗੀ ਕੋਈ ਨਹੀਂ, ਮਾੜਾ ਜਿਹਾ ਦਮ ਰੱਖ ਭੈਣੇ।
ਹੂੰ, ਅੱਛਾ।
ਹਾਂ, ਤਾਂ ਹੀ ਆਈ ਸੀ ਮੈਂ ਤਾਂ।
ਅੱਛਾ।
ਹੋਰ ਕੁੜੇ, ਜਰਨੈਲ ਕੀ ਗੱਲ ਸੁਣੀ ਆ ਤੈਂ?
ਅੱਛਾ।
ਕੁੜੇ, ਉਹਨਾਂ ਨੇ ਕੁੜੀ ਵਾਸਤੇ ਬਾਹਰਲਾ ਲੱਭਿਆ ਹੈ।
ਅੱਛਾ। ਅੱਛਾ।
ਨੀ ਉਹ ਮੁੰਡਾ ਮੁੰਡਾ ਕਰੀਏ ਜਿਵੇਂ ਬੁੜਾ ਹੈਗਾ।
ਇੰਨਾ ਬੁੜਾ?
ਹਾਂ, ਬਾਹਰ ਦੇ ਚੱਕਰ 'ਚ ਬੁੜਾ ਬੁੜਾ ਵੀ ਨਹੀਂ ਦੇਖਦੇ ਜਮੀ ਲੋਕ।
ਅੱਛਾ। ਹੂੰ, ਉਹ ਇੰਨੇ ਸਾਰੇ ਹੀ ਖੜਿਆ ਲੋਕਾਂ ਦਾ ਹਨਾ।
ਹਾਂ, ਪੁੱਠੀ ਘੁਮਾਲੀ ਆ ਰਹੀ ਹੈ ਲੋਕਾਂ ਨੂੰ।
ਹਾਂ।
ਬਾਹਰ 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 ਬਾਹਰ, ਪਤਾ ਨਹੀਂ ਕੀ ਬਾਹਰ ਰੱਖੇ ਭੈਣੇ।
ਹੂੰ, ਹੋਰ ਖਾਸੀ ਉਮਰ ਦਾ ਮੁੰਡਾ?
ਜਮੀ ਬੁੜਾ ਹੈ। ਇਹ ਉਸੇ ਵਰਗਾ ਹੀ ਹੈ, ਜਰਨੈਲ ਵਰਗਾ ਹੀ ਹੈ।
ਅੱਛਾ, ਮੈਂ ਤਾਂ ਦੇਖਿਆ ਨਹੀਂ ਹੈਗਾ। ਅੱਛਾ, ਲੈ ਦੇਖ।
ਹਾਂ, ਹਲੇ ਜਰਨੈਲ ਵਧੀਆ ਲੱਗਦਾ, ਉਹ ਜਮੀ ਬੁੜਾ ਲੱਗਦਾ।
ਅੱਛਾ, ਲੈ ਦੇਖ, ਦੋ ਇੱਕ ਇੱਕ ਜੇ ਲੱਗਿਆ ਕਰਨਗੇ ਉਹ ਤਾਂ।
ਹਾਂ, ਇੱਕੋ ਜਿਹਾ ਲੱਗਿਆ ਕਰਨਾ। ਬੇਬੇ, ਤੈਨੂੰ ਪਤਾ ਹੀ ਨਹੀਂ, ਉਹ ਜਰਨੈਲ ਕੀ ਗੱਲ ਕਰਦੀ ਸੀ ਮੈਂ। ਉਹਨਾਂ ਨੇ ਕੁੜੀ ਦਾ ਸ਼ਗਨ ਕਰਿਆਗਾ, ਜਮੀ ਬੁੜਾ ਭਾਲਿਆ। ਹਾਂ, ਜਮੀ ਜ਼ੁਲਮ ਕਰ ਰੱਖਿਆ ਉਹਨਾਂ ਨੇ ਤਾਂ।
ਤੁਸੀਂ ਨਾ ਕਿਸੇ ਦੀਆਂ ਗੱਲਾਂ ਨਾ ਕਰਿਆ ਕਰੋ, ਆਪਦੀਆਂ ਗੱਲਾਂ ਕਰਿਆ ਕਰੋ। ਕਿਸੇ ਕੀ ਹਿੱਸਾ ਲੈਣਾ ਤੁਸੀਂ ਕੰਮ ਦਾ।
ਚੱਲ ਭੈਣੇ, ਤੂੰ ਦੱਸ ਗੱਲ। ਇਹ ਸਾਡੀ ਬੁੜੀ ਨੂੰ ਤਾਂ ਆਦਤ ਆ, ਇਹ ਤਾਂ ਹੀ ਕਰਦੀ ਹੁੰਦੀ ਆ, ਇਹ ਤਾਂ ਉਹੀ ਬੁੜਬੁੜ ਕਰਦੀ ਆ।
ਭੈਣੇ, ਮੈਂ ਤਾਂ ਤੇਰੇ ਕੋਲ ਇਹ ਗੱਲ ਦੱਸਣ ਆਈ ਸੀ, ਮੇਰੇ ਤਾਂ ਗੋਲਾ ਜਿਹਾ ਬਣਿਆ ਪਿਆ। ਬਾਕੀ ਗੱਲਾਂ ਮੈਂ ਤੈਨੂੰ ਫੇਰ ਦੱਸੂ। ਭੈਣੇ, ਤੁਹਾਡੀ ਬੁਰੀ ਟਲ ਜੂਗੀ। ਮੈਨੂੰ ਤਾਂ ਭੈਣੇ ਬੁਰੀ ਲੱਗਦੀ, ਹੋਰ ਪੁੱਠਾ ਸਿੱਧਾ ਬੋਲੀ ਜਾਂਦੀ ਰਹਿੰਦੀ ਹੈ, ਗੱਲ ਨਹੀਂ ਕਰਨ ਦਿੰਦੀ ਬਾਤ। ਇਹਨੂੰ ਟਾਲ ਦਿਆ ਕਰ ਬਾਹਰ ਅੰਦਰ ਕਿਤੇ।
ਜੱਸ, ਖੁਸ਼ੀ, ਕੀ ਹੋਇਆ ਪੁੱਤ? ਭੁੱਖ ਨਹੀਂ ਲੱਗੀ ਅੱਜ ਸਾਨੂੰ? ਰੋਟੀ ਖਾਣ ਦਾ ਨਾਮ ਹੀ ਨਹੀਂ ਲੈਂਦੇ ਹੈਗੇ। ਜਾ ਪੁੱਤ, ਭਾਂਡੇ ਲਿਆ ਚੱਕ ਕੇ ਰੋਟੀ ਖਾਓ, ਨਾਲੇ ਜੱਸੀ ਨੂੰ ਵੀ ਮਾਰ ਲੈ ਆਵਾਜ਼।
ਰੋਈ ਜਾਂਦੀ ਹੈ ਮੰਮੀ ਉਹ ਤਾਂ।
ਕਿਉਂ, ਕਾਹਤੋਂ ਰੋਈ ਜਾਂਦੀ ਹੈ?
ਪਤਾ ਪਤਾ ਨਹੀਂ।
ਰੋਵੇ ਨਾ, ਹੋਰ ਕੀ ਕਰੇ? ਬੁੜੇ ਨਾਲ ਤਾਂ ਵਿਆਹੀ ਜਾਂਦਾ। ਜਵਾਬ ਦੇ ਰੂਪਾ ਦਾ ਮੈਂ ਨਹੀਂ ਖਾਂਦਾ ਰੋਟੀ ਰੂਟੀ।
ਪੁੱਤ, ਤੂੰ ਤਾਂ ਰੋਟੀ ਖਾ ਜਾਂਦਾ। ਪੁੱਤ, ਤੂੰ ਚੱਕ ਲਿਆ ਭਾਂਡੇ, ਤੂੰ ਤਾਂ ਖਾ ਲੈ ਰੋਟੀ।
ਮੈਂ ਨਹੀਂ ਖਾਣੀ ਮੰਮੀ ਰੋਟੀ। ਵੀਰਾ ਸਹੀ ਤਾਂ ਕਹਿਦਾ ਸੀਗਾ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਜੀਜਾ ਕਿਹਾ ਕਰੂੰਗੀ ਕਿ ਅੰਕਲ।
ਉਹ ਪੁੱਤ, ਸਹੀ ਤਾਂ ਕਹਿੰਦਾ ਤੇਰਾ ਵੀਰਾ, ਪਰ ਤੇਰਾ ਪਿਓ ਵੀ ਸਹੀ ਕਹਿੰਦਾ, ਧੀਆਂ ਵਿਆਹਣੀਆਂ ਕਿਹੜਾ ਸੌਖੀ ਪਈਆਂ ਨੇ, ਖੁੰਝੇ ਹੱਲ ਜਾਂਦੇ ਨੇ। ਹੁਣ ਸੋਨੂੰ ਮੈਂ ਕਿਵੇਂ ਸਮਝਾਵਾਂ?
ਬੁੜੇ ਨਾਲ ਬਹਿਣ ਨਾਲੋਂ ਤਾਂ ਫਿਰ ਜ਼ਮੀਨ ਵੇਚ ਦੋ ਦੋ ਕਿੱਲੇ।
ਬੇ ਪੁੱਤਾ, ਤੁਸੀਂ ਵੀ ਸਹੀ ਕਹਿੰਦੇ ਹੋ। ਕੋਈ ਨਾ, ਆਣ ਦੇ ਤੇਰੇ ਪਿਓ ਨੂੰ, ਕਰਦੀ ਆ ਮੈਂ ਗੱਲ। ਮੇਰੀ ਸੋਨੇ ਵਰਗੀ ਧੀ ਐਵੇਂ ਤਾਂ ਨਹੀਂ ਕੋਡੀਆਂ ਦੇ ਭਾਅ ਰੋਲਣੀ ਹੈਗੀ। ਨਾਲੇ ਸਵੇਰ ਨੂੰ ਆਂਡਣਾ ਗਵਾਂਡਣਾ ਵੀ ਬੋਲਣਗੀਆਂ, ਤਾਨੇ ਮਾਰਨਗੀਆਂ ਵੀ ਤੁਸੀਂ ਨੇ ਲੱਭਿਆ ਤਾਂ ਕੀ ਲੱਭਿਆ। ਪੁੱਤ ਕਾਹਤੋਂ ਰੋਈ ਜਾਨੀ ਐ? ਮੇਰੇ ਨਾਲ ਤਾਂ ਗੱਲ ਕਰ ਲੈ।
ਮੰਮੀ ਗੱਲ ਸੁਣੋ ਮੇਰੀ, ਤੁਸੀਂ ਕੀ ਵੇਖਿਆ ਉਹਦੇ ਵਿੱਚ? ਘੱਟੋ ਘੱਟ ਪੰਦਰਾਂ ਸਾਲ ਵੱਡਾ ਉਹ ਮੇਰੇ ਤੋਂ, ਮੇਰੀ ਬਾਪ ਦੇ ਉਮਰ ਦਾ ਗਾ। ਜੇ ਤੁਸੀਂ ਤੁਹਾਨੂੰ ਇੰਨੀ ਬੁਰੀ ਲੱਗਦੀ ਹੈ ਮੈਂ, ਘੱਟੋ ਘੱਟ ਮੈਨੂੰ ਖੂਹ 'ਚ ਧੱਕਾ ਦੇ ਦਿੰਦੇ।
ਨਾ ਨਾ ਪੁੱਤ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐ? ਭਲਾ ਮਾਪਿਆਂ ਨੂੰ ਕਦੇ ਜਵਾਕ ਬੁਰੇ ਲੱਗਦੇ ਹੁੰਦੇ ਨੇ? ਮੈਂ ਤਾਂ ਆਪ ਇਹੀ ਸੋਚੀ ਜਾਨੀ ਆ ਵੀ ਇਹ ਜਿਹਾ ਤੇਰੇ ਪਿਓ ਨੇ ਉਹ ਚ ਕੀ ਦੇਖੇਗਾ ਜਿਹੜਾ ਤੈਨੂੰ ਉਹਦੇ ਨਾਲ ਤੋਰਨ ਨੂੰ ਤਿਆਰ ਹੋ ਗਿਆ। ਮੈਂ ਤਾਂ ਕਹਿੰਦੀ ਆ ਬੇੜਾ ਬਹਿ ਜੇ ਵਿਚੋਲੇ ਦਾ, ਨਾ ਸਾਰੀ ਦੁਨੀਆ ਛੱਡ ਕੇ ਉਹਨੂੰ ਉਹੀ ਲੱਭਿਆ ਸੀ ਭੜਾ ਐਨਕਾਂ ਵਾਲਾ। ਮੈਨੂੰ ਤਾਂ ਦੇਖਣ ਨੂੰ ਵੀ ਨਹੀਂ ਸੋਹਣਾ ਲੱਗਦਾ ਹੈਗਾ। ਕਿੱਥੇ ਰਾਮ ਰਾਮ ਤੇ ਕਿੱਥੇ ਟੈਂ ਟੈਂ। ਮੈਂ ਕਰਦੀ ਆ ਤੇਰੇ ਪਿਓ ਨਾਲ ਗੱਲ ਪੁੱਤ, ਮੈਂ ਆਪ ਨਹੀਂ ਇਸ ਰਿਸ਼ਤੇ ਤੇ ਖੁਸ਼ ਹੈਗੀ, ਤੇਰੀ ਜ਼ਿੰਦਗੀ ਬਰਬਾਦ ਹੋਣ ਲੱਗੀ ਹੈ।
ਹਾਂਜੀ ਮੰਮਾ, ਤੁਸੀਂ ਮਾੜਾ ਜਿਹਾ ਦੇਖੋ।
ਕੋਈ ਨਾ ਪੁੱਤ, ਮੈਂ ਕਰੂੰਗੀ ਤੇਰੇ ਡੈਡੀ ਨਾਲ ਗੱਲ। ਆ ਭਾਂਡੇ ਤਾਂ ਨਾ ਮੈਂ ਫੇਰ ਹੀ ਸਾਫ਼ ਕਰੂੰਗੀ, ਪਹਿਲਾਂ ਤਾਂ ਮੈਂ ਇਹਦੇ ਨਾਲ ਕਰਦੀ ਆ ਗੱਲ। ਨਾ ਇਹ ਪੈ ਗਏ ਹੁਣ।
ਹੋਰ
ਗੱਲ ਸੁਣੋ ਮੇਰੀ, ਤੁਸੀਂ ਨੇ ਰਿਸ਼ਤੇ ਨੂੰ ਹਾਂ ਭਰਤੀ, ਪਰ ਮੈਨੂੰ ਨਹੀਂ ਇਹ ਰਿਸ਼ਤਾ ਮਨਜ਼ੂਰ ਹੈਗਾ।
ਤੂੰ ਕੋਲੇ ਨਹੀਂ ਸੀ ਜਦੋਂ ਆਪਣੀ ਗੱਲਬਾਤ ਹੋਈ ਹੈ? ਤੂੰ ਨਾਲ ਨਹੀਂ ਸੀ?
ਨਾ ਫਿਰ ਤੁਸੀਂ ਨੇ ਮੈਨੂੰ ਬੋਲਣ ਦਿੱਤਾ ਹੈਗਾ?
ਕੀ ਬੋਲਦੀ ਤੂੰ ਉਹਦੇ ਚ, ਕੀ ਬੋਲਦੀ?
ਘੱਟੋ ਘੱਟੀ ਤੁਸੀਂ ਦੇਖ ਤਾਂ ਲੈਂਦੇ, ਉਹ ਮੁੰਡੇ ਦੀ ਉਮਰ ਤਾਂ ਦੇਖੋ, ਕਿੱਥੇ ਆਪਣੀ ਕੁੜੀ ਤੇ ਕਿੱਥੇ ਮੁੰਡਾ, ਚਾਲੀ ਸਾਲ ਤੋਂ ਘੱਟ ਨਹੀਂ ਹੈਗਾ ਮੁੰਡਾ।
ਓਏ ਇੰਨਾ ਕੁ ਤਾਂ ਫਰਕ ਹੁੰਦਾ ਹੀ ਆ ਉਮਰਾਂ 'ਚ, ਮਾੜਾ ਮੋਟਾ ਸਭ ਕੁਝ ਐ ਪਤਾ ਨਹੀਂ ਮਿਲਦਾ ਹੁੰਦਾ, ਕੁਛ ਨਾ ਕੁਛ ਹੁੰਦਾ ਫਰਕ।
ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ, ਤੂੰ ਕੁੜੀ ਦਾ ਪਿਓ ਐ ਕਿ ਦੁਸ਼ਮਣ ਐ ਉਹਦਾ? ਇਹਦੇ ਨਾਲ ਤਾਂ ਤੂੰ ਖੂਹ 'ਚ ਧੱਕਾ ਦੇ ਦੇ ਤੂੰ। ਜਮੀ ਸ਼ਰਮ ਲਾ ਰੱਖੀ ਹੈਗੀ ਨਾ। ਗਰੀਬ ਆ, ਆ ਗਰੀਬਾਂ ਦੇ ਧੀਆਂ ਨੇ ਉਹਨਾਂ ਦੀ ਕੁਮਾਰੀਆਂ ਬਹਿ ਗਈਆਂ। ਅਕਲ ਨੂੰ ਹੱਥ ਮਾਰ ਮੜੀ ਮੋਟੀ।
ਤੂੰ ਇਹ ਸੋਚਦੀ ਹੈ ਕਿ ਮੈਂ ਆਪਣੀਆਂ ਧੀਆਂ ਨੂੰ ਪਿਆਰ ਨਹੀਂ ਕਰਦਾ?
ਉਹ ਮੈਨੂੰ ਨਹੀਂ ਪਤਾ, ਪਰ ਇਹ ਤਾਂ ਨਾ ਉੱਠਦੇ ਗੱਲ ਟੱਲੀ ਬੰਨਣ ਵਾਲਾ ਕੰਮ ਕੀਤਾ ਤੁਸੀਂ ਨੇ। ਹੁਣ ਰੋਂਦੇ ਕਿਉਂ ਕਰਮਾਂ ਨੂੰ? ਉਦੋਂ ਸੋਚਣਾ ਸੀ ਨਾ।
ਮੈਂ ਸੋਚਿਆ, ਪਤਾ ਕੀ ਸੋਚਿਆ? ਜੇ ਕਿਤੇ ਜੇ ਜੱਸੀ ਬਾਹਰ ਬਾਗੀ, ਮਗਰ ਖੁਸ਼ੀ ਨੂੰ ਭੇਜ ਦਾਂਗੇ।
ਕੀ ਸੋਚਿਆ?
ਆ ਜਵਾਕ ਦੇ ਜਿਹੜੇ ਦੋ ਕਿੱਲੇ ਨੇ ਇੱਥੇ ਬਚ ਰਹਿਣਗੇ, ਨਹੀਂ ਸਾਰੀਆਂ ਜ਼ਮੀਨਾਂ ਵੇਚ ਕੇ ਤੂੰ ਧੀਆਂ ਨੂੰ ਵਿਆਹ ਵਿਆਹ ਨਹੀਂ ਸਕਦੀ। ਇਹੋ ਜਿਹੇ ਰਿਸ਼ਤੇ ਜੇ ਜਿਹੜੀ ਤੂੰ ਗੱਲ ਕਰਦੀ ਹੈ, ਇਹ ਜੇ ਕੋਈ ਇੱਥੇ ਭਾਲਦੇ ਆ ਨਾ, ਇੱਥੇ ਤੈਨੂੰ ਪਤਾ ਹੈ, ਤੈਨੂੰ ਪਤਾ ਪੰਜਾਬ 'ਚ ਕੀ ਅੱਗ ਮੱਚੀ ਹੈ? ਨਸ਼ੇ ਉਰੇ, ਬੇਰੁਜ਼ਗਾਰੀ ਉਰੇ। ਜਿੱਥੇ ਮੁੰਡਾ ਦੇਖਣ ਜਾਣਾ, ਪਿੰਡ ਵਾਲੇ ਕੋਈ ਕਹਿੰਦੇ ਨੇ ਤਾਂ ਚਿੱਟਾ ਪੀਂਦਾ, ਇਹ ਤਾਂ ਜੂਏਬਾਜ਼ ਹੈ, ਇਹਨੂੰ ਕੋਈ ਸਰਵਿਸ ਨਹੀਂ ਮਿਲੀ, ਇਹ ਪੜ੍ਹਿਆ ਲਿਖਿਆ ਤੁਰਿਆ ਫਿਰਦਾ।
ਜਦੋਂ ਇਹ ਸਭ ਕੁਝ ਦੇਖ ਕੇ ਮੈਂ ਪਾਲੇ ਨੂੰ ਹਾਂ ਤਾਂ ਕੀਤੀ ਹੈ ਵੀ ਨਾਲੇ ਚਲੋ ਜਵਾਕ ਦਾ ਸੁਪਨਾ ਪੂਰਾ ਹੋ ਜਾਊਗਾ, ਜੱਸੀ ਤੋਂ ਬਾਅਦ ਖੁਸ਼ੀ ਮਗਰ ਦੀ ਮਗਰ ਵਗ ਜੂਗੀ। ਤਾਂ ਉਹ ਜਿਹੜੇ ਜਵਾਕ ਦੇ ਦੋ ਖੁੱਡ ਨੇ, ਤੇਰੇ ਪੁੱਤ ਦੀ ਜ਼ਮੀਨ ਬਚਦੀ ਹੈ। ਕਹੇ ਮੈਂ ਤਾਂ ਜ਼ਮੀਨ ਵੇਚ ਕੇ ਇੱਥੇ ਕਰ ਦੇਣਾ, ਜੇ ਤੈਨੂੰ ਕੋਈ ਪੰਜਾਬ ਦਾ ਮਾਹੌਲ, ਇੱਥੋਂ ਦੇ ਪਿੰਡਾਂ ਦਾ ਮਾਹੌਲ ਠੀਕ ਲੱਗਦਾ ਤੂੰ ਦੇਖ ਲੈ।
ਨਹੀਂ ਨਹੀਂ, ਜ਼ਮੀਨ ਵੇਚੋਗੇ ਤਾਂ ਫਿਰ ਆਪਣੇ ਮੁੰਡੇ ਦਾ ਵੀ ਨਹੀਂ ਰਿਸ਼ਤਾ ਹੋਣਾ।
ਫਿਰ ਮੈਂ ਹੋਰ ਕੀ ਕਰਦਾ, ਹੁਣ ਮਜਬੂਰ ਹੋਇਆ, ਦੱਸ ਮੈਂ ਕਰਾਂ ਕੀ?
ਬਸ ਬਸ, ਤੁਸੀਂ ਰੋ ਨਾ ਜੀ, ਆ ਗਈ ਮੈਨੂੰ ਵੀ ਸਮਝ। ਪਰ ਬਾਕੀ ਜੱਸੀ ਦਾ ਹੁਣ ਪਤਾ ਨਹੀਂ ਮੰਨੂਗੀ ਜਾਂ ਨਾ, ਜਵਾਖੜੀ ਦੇ ਦਿਲ ਤੇ ਕੀ ਬੀਤੂਗੀ, ਉਹਨੂੰ ਵੀ ਸਮਝਾਉਣਾ ਪੈਣਾ ਹੈ ਨਾ।
ਤੂੰ ਉਹਨੂੰ ਰੋਟੀ ਰੋਟੀ ਖਵਾ, ਉਹਦੇ ਨਾਲ ਗੱਲ ਕਰਦੇ ਆ।
ਰੋਟੀ ਰੋਟੀ ਕਿੱਥੋਂ ਲੰਘਦੀ ਹੈ ਵਿਚਾਰੀ ਦੇ, ਉਹਨੇ ਨੀ ਬੁਰਕੀ ਖਾਧੀ ਹੈਗੀ।
ਮੈਂ ਤਾਂ ਬਾਗੋ ਬਾਗ ਜਮਾ।
ਹੁਣ ਐਂ ਦੱਸ, ਭਰਜਾਈ ਤੇਰੀ ਘੈਂਟ ਸੀ?
ਮੈਂ ਕਹਿਣਾ ਬਾਈ ਪੁੱਛਣਾ ਜਮਾ ਜਮਾ ਕਿਸੇ ਨੇ ਟਿੱਬਿਆਂ ਦੀ ਪਾਣੀ ਚੜਾਇਆ।
ਟਿੱਬਿਆਂ ਤੇ ਪਾਣੀ ਚੜਾਉਣ ਨੂੰ ਕੰਜਰ ਦਾ ਮੇਰੇ 'ਚ ਕੋਈ ਕਮੀ ਆ?
ਇੱਕ ਕਮੀ ਬਾਈ, ਮੈਂ ਗੱਲ ਨਹੀਂ ਕਰਦਾ, ਉਹ ਕਹਿਣਾ ਦਾੜੀ ਦੇਖ ਲੈ ਤੂੰ ਕਾਲੀ ਕਰਦਾ, ਚਾਲੀ ਸਾਲ ਦੀ ਤੇਰੀ ਉਮਰ ਹੋਈ ਪਈ ਆ ਵੀ ਯਾਰ ਕਿੱਥੇ ਉਹ ਕਿੱਥੇ ਤੂੰ।
ਹਾਂ ਹਾਂ ਹਾਂ।
ਚੱਲ ਇੱਕ ਅੱਜ ਕੱਲ
ਓਏ ਤੇਰਾ ਬਾਈ ਕੈਨੇਡਾ ਵਾਲਾ ਵੱਜਦਾ।
ਬਾਈ ਵਧੀਆ ਗੱਲ ਆ ਉਹ ਤਾਂ, ਮੈਂ ਤੈਨੂੰ ਤਾਂ ਹੀ ਕਹਿਣਾ ਵੀ ਅੱਜ ਕੱਲ ਨਾ ਆਹ ਕੁੜੀਆਂ ਦਾ ਤਾਂ ਮਾਂ ਪਿਓ ਜਮਾ ਜੂੜੀ ਵੱਢਣ ਲੱਗ ਗਈ।
ਹੂੰ।
ਬਾਈ ਗੁੱਸਾ ਨਾ ਕਰੀਂ ਗੱਲ ਦਾ
ਇਹ ਨਾ ਨਾ, ਤੂੰ ਮੇਰਾ ਯਾਰ ਆ ਯਾਰ, ਤੇਰਾ ਗੁੱਸਾ ਹੀ ਕਰਨਾ ਇਹ ਗੱਲ ਨਾਲ ਤਾਂ ਖੁਦ ਮੈਂ ਸਹਿਮਤ ਹਾਂ ਵੀ ਹੁਣ ਮੈਂ ਤਾਂ ਚੱਲ ਬਾਈ ਕਰਾਉਣਾ ਹੀ ਸੀ ਜਦੋਂ ਦੂਜਾ ਕੋਈ ਉਹ ਨਹੀਂ ਹੋਇਆ ਹੈ।
ਬਾਈ ਬਣ ਕੇ, ਗੁੱਸਾ ਨਾ ਕਰੀਂ ਵੀ ਹੁਣ। ਹਾਂ ਆ ਉਹ ਤਾਂ ਠੀਕ ਹੈ,
ਮੈਂ ਤਾਂ ਕਰਾਉਣੀ ਸੀ ਵੀ ਊਂ ਚਾਹੀਦਾ ਹਣ ਪਰਵਾਣੀ ਆ ਵੀ ਕੈਨੇਡਾ ਅਮਰੀਕਾ ਦੇ ਲਾਲਚ ਚ ਵੀਹ ਸਾਲ ਦੀ ਧੀ ਕਰਕੇ ਉਹਨੂੰ ਖੂਹ ਚ ਧੱਕਾ ਨਹੀਂ ਦੇਣਾ ਚਾਹੀਦਾ।
ਗੱਲ ਤਾਂ ਉਹੀ ਆ ਬਾਈ, ਮੇਰੇ ਜਮਾ ਮੂੰਹ ਦੀ ਗੱਲ ਹੀ ਕੱਢ ਲਈ ਤਾਂ ਯਾਰ ਬਾਈ।
ਮੈਂ ਬਾਈ ਖੁਦ ਸਹਿਮਤ ਹਾਂ ਇਹ ਗੱਲ ਨਾਲ, ਪਰ ਹੁਣ ਕਰੀਏ ਕੀ ਬਾਈ, ਸਰਦਾ ਨਹੀਂ।
ਵੀ ਮੈਂ ਤੈਨੂੰ ਆਈਓ ਕਹਿਣਾ।
ਜਦੋਂ ਕੋਈ ਕਹਿ ਦਿੰਦਾ, ਅਗਲਾ ਕਹਿੰਦਾ ਇਹਦਾ ਕਰਾਉਂਦੇ ਆ, ਫਿਰ ਕੈਨੇਡਾ ਅਮਰੀਕਾ ਵਾਲੇ ਕਰਨ, ਜਦੋਂ ਉਹਨਾਂ ਨੂੰ ਭੈਣ ਵੀਹ ਸਾਲ ਦੀ ਦਿਖਾ ਦਿੰਦੇ ਨੇ।
ਕੀ ਕਰੀਆਂ ਭੈਣੇ?
ਨਹੀਂ ਆ ਜਾ, ਨਹੀਂ ਭੈਣੇ ਆ ਜਾ। ਕੀ ਗੱਲ, ਘੱਟ ਦਿਖਣ ਲੱਗ ਗਿਆ?
ਨੀ ਘੱਟ ਕਾਹਨੂੰ ਦਿਖਣ ਲੱਗ ਗਿਆ, ਮੈਂ ਤਾਂ ਊਂ ਪੁੱਛ ਲਿਆ।
ਹਾਂ ਅੱਛਾ, ਚੱਲ ਮੈਂ ਵੀ ਉਹੀ ਕਿਹਾ ਤੈਨੂੰ।
ਹਾਂ, ਹੋਰ ਦੱਸ, ਠੀਕ ਠਾਕ?
ਹਾਂ ਭੈਣੇ ਠੀਕ ਠਾਕ, ਬਸ ਆ ਕੰਮ ਜੇ ਨਿਬੇੜ ਕੇ ਹਟੀ ਸੀ। ਜੈ ਖਾਣੇ ਦੇ ਸਾਰਾ ਦਿਨ ਧੰਦਾ ਮੁੱਕਦਾ ਹੀ ਨਹੀਂ ਹੈਗਾ।
ਨਹੀਂ ਮੈਂ ਤਾਂ ਸਨੇਹੀ ਕਰ ਦਿੰਨੀ ਆ ਪੜੀ, ਤੂੰ ਤਾਂ ਉਹੀ ਉਹ ਆ ਜਿੱਲੀ ਹੋਈ।
ਆਹੋ, ਫਿਰ ਤੇਰੇ ਮੇਰੇ ਵੀ ਭੇਤ ਲੈਣਾ ਹੁੰਦਾ ਹੈ।
ਕੀ ਕਹਿਨੀ ਆ ਭੈਣੇ?
ਨਾ ਕੁਛ ਨਹੀਂ, ਮਹਾਂ ਵਧੀਆ ਚੱਲ ਫਿਰ ਗਰਮੀ ਜੀ ਹੋ ਜਾਂਦੀ ਹੈ।
ਅੱਛਾ, ਮੈਂ ਕਿਤੇ ਮੈਂ ਤਾਂ ਭੈਣੇ ਪਰਾਲੇ ਵਾਲੀ ਆ।
ਪਰਾਲੇ ਵਾਲੀ ਤੂੰ ਤਾਂ। ਹੂੰ ਨਾ ਸਹੀ ਗੱਲ ਹੈ।
ਹੋਰ ਹੁਣ ਨਾ ਮੈਂ ਤਾਂ ਹੀ ਆਈ ਥੀ ਕੁੜੇ।
ਕਿਵੇਂ ਆਣਾ ਹੋਇਆ?
ਫਿਰ ਕੀ ਹੋ ਗਿਆ, ਸੌ ਰੁਪਇਆ ਮੈਂ ਸਲਾਮੀ ਦਾ ਦਿੰਦੀ, ਕੁੜੀ ਮੰਗ ਲਈ ਤੂੰ, ਬਾਹਰ ਜਾਣਾ ਮੁੰਡੇ ਨੇ ਕੁੜੀ ਨੇ।
ਨਹੀਂ, ਹਾਂ ਹਾਂ, ਅੱਛਾ ਤੂੰ ਗੁੱਸਾ ਕਰ ਰਹੀ ਹੈ ਵੀ ਮੈਨੂੰ
ਗੁੱਸਾ ਹਾਂ, ਵੀ ਬਾਹਰਲਾ ਮੁੰਡਾ ਮਿਲ ਗਿਆ ਸਾਨੂੰ।
ਹਾਂ।
ਮੈਨੂੰ ਤਾਂ ਇੰਨਾ ਚਾਅ ਸੀ।
ਅੱਛਾ, ਉਹ ਭੈਣੇ ਏਦਾਂ ਹੋਇਆ ਨਾ, ਵੈਸੇ ਝੱਟ ਪੱਟ ਜੀ ਹੋ ਗਿਆ ਤੇ ਅਸੀਂ ਤਾਂ ਕੋਈ ਸੱਦਿਆ ਹੀ ਨਹੀਂ ਹੈਗਾ, ਘਰ ਕਰਦੇ ਸੀ ਵੈਸੇ।
ਹੈਂ, ਮੈਂ ਤਾਂ ਟੱਪੀ ਜਾਂਦੀ ਭੈਣੇ, ਕੰਧ ਤੋਂ ਹੀ ਦੇਖਿਆ ਸੀ ਮੈਂ।
ਲੈ ਦੱਸ, ਨਹੀਂ ਤੂੰ ਕੰਧ ਉੱਤੋਂ ਦੀ ਬੜਕਾਂ ਲੰਦੀ ਰਹਿੰਦੀ ਆ, ਜੇ ਤੈਨੂੰ ਦੇਖ ਹੀ ਲਿਆ ਸੀ ਤੂੰ ਅੰਦਰ ਹੀ ਆ ਵੜਦੀ।
ਨਹੀਂ ਮੈਂ ਤੁਰੀ ਨਹੀਂ ਤੁਰੀ ਜਾਂਦੀ ਨੇ ਦੇਖ ਲੈ, ਤੂੰ ਤਾਂ ਗਾਲੀ ਪਈ ਗਈ ਭੈਣੇ।
ਨਾ ਮੈਂ ਵੀ ਉਹ ਗੱਲ ਕਰੀ ਆ ਵੀ ਤੂੰ ਅੰਦਰ ਹੀ ਆ ਵੜਦੀ, ਜੇ ਤੈਨੂੰ ਦੇਖ ਹੀ ਲਿਆ ਸੀ। ਚੱਲ।
ਨਹੀਂ ਮੈਂ ਇਹ ਵੀ ਸੁਣਿਆ ਸੀ ਵੀ ਵੱਡਾ ਮੁੰਡਾ ਹੈ ਉਹਦਾ।
ਨਹੀਂ ਨਾ ਨਾ, ਤੈਨੂੰ ਕੌਣ ਕਹਿੰਦਾ ਭੈਣੇ?
ਮੈਂ ਮਾੜੀ ਜਿਹੀ ਕਿਸੇ ਤੋਂ ਫੋਟੋ ਦੇਖੀ ਸੀ ਕਿਤੇ ਮੋਬਾਈਲ 'ਚ, ਮੇਰੇ ਕੋਲ ਤਾਂ ਮੋਬਾਈਲ ਨਹੀਂ ਹੈਗਾ।
ਨਹੀਂ ਲੋਕ ਤਾਂ ਇਹੀ ਜਿਹੇ ਨੇ, ਉਹ ਫੰਗਾਂ ਦੀਆਂ ਡਾਰਾਂ ਬਣਾ ਦਿੰਦੇ ਨੇ, ਕਿਸੇ ਦਾ ਯਕੀਨ ਨਹੀਂ ਮੰਨੀਦਾ ਹੁੰਦਾ। ਉਹ ਖਾਂਦੇ ਪੀਂਦੇ ਘਰ ਦਾ ਹੈਗਾ, ਤਾਂ ਕਰਕੇ ਕਿਸੇ ਨੇ ਕਹਿਤਾ ਹੋਣਾ।
ਭੈੜੇ ਜੱਗ ਦੀਆਂ ਰੀਤਾਂ ਕੀਤਾ ਜਿਉਣਾ ਦੁਸ਼ਵਾਰ, ਸਾਡੀ ਜਿੰਦ ਦੇ ਚਾਵਾਂ ਨੇ ਖਾਧੀ ਤੇਰੇ ਵਿਹੜੇ ਹਾਰ। ਖੌਰੇ ਐਨੇ ਖੋਟੇ ਲਿਖੇ ਕਿਉਂ ਨਸੀਬ ਬਾਬਲਾ ਵੇ ਧੀਆਂ ਰੱਬ ਦੇ ਘਰੋਂ ਹੀ, ਅਸੀਂ ਰੱਬ ਦੇ ਘਰੋਂ ਹੀ ਹਾਂ। ਗਰੀਬ ਬਾਬਲਾ ਵੇ ਧੀਆਂ ਰੱਬ ਦੇ ਘਰੋਂ ਹੀ।
ਗੱਲ ਸੁਣੋ ਜੀ ਮੇਰੀ, ਹਾਲੇ ਵੀ ਡੁੱਲੇ ਬੇਰਾਂ ਦਾ ਨਾ ਕੁਛ ਨਹੀਂ ਵਿਗੜਿਆ, ਦੋ ਦਿਨ ਪਏ ਨੇ। ਮੈਂ ਤਾਂ ਇਦਾਂ ਕਹਿੰਦੀ ਸੀ ਵੀ ਤੁਸੀਂ ਉਹਨਾਂ ਨੂੰ ਜਵਾਬ ਦੇ ਦਿਓ।
ਉਹ ਇਸ ਤਰ੍ਹਾਂ ਠੀਕ ਤਾਂ ਨਹੀਂ ਹੁੰਦਾ।
ਗੱਲ ਸੁਣੋ, ਨਿਆਣੇ ਕਲੇਸ਼ ਪਾਈ ਜਾਂਦੇ ਨੇ। ਤੁਹਾਨੂੰ ਪਤਾ ਹੈ ਖੁਸ਼ੀ ਨੇ ਕੀ ਕਿਹਾ? ਕਹਿੰਦੀ ਮੰਮੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਮੈਂ ਉਹਨੂੰ ਅੰਕਲ ਕਿਹਾ ਕਰੂੰਗੀ ਕਿ ਜੀਜਾ ਕਹੂੰਗੀ। ਹਰ ਤੇ ਮੁੰਡਾ ਮੁੰਡਾ ਕਹਿੰਦਾ ਮੰਮੀ ਏਦੂ ਤਾਂ ਮੇਰੇ ਦੋ ਕਿੱਲੇ ਵੇਚ ਦੋ, ਪਰ ਬੁੱਢੇ ਨਾਲ ਤਾਂ ਨਾ ਵਿਆਹੋ, ਹਾਣ ਪ੍ਰਵਾਨ ਤਾਂ ਤੁਸੀਂ ਦੇਖ ਲਓ।
ਫਿਰ ਇਸ ਤਰ੍ਹਾਂ ਕਰਦੇ ਹਾਂ, ਜੇ ਜਵਾਕ ਵੀ ਨਾਰਾਜ਼ ਨੇ, ਤੂੰ ਵੀ ਨਾਰਾਜ਼ ਹੈ, ਫਿਰ ਜ਼ਰੂਰ ਮੈਂ ਫੋਨ ਕਰ ਦਿੰਦਾ, ਬਸ ਪਾ- ਪਾਲੇ ਨੂੰ ਫੋਨ ਹੀ ਕਰ ਦਿੰਦਾ, ਆਪਾਂ ਜਵਾਬ ਦੇ ਦਿੰਦੇ ਹਾਂ।
ਬੈਠ ਪੁੱਤ। ਪੁੱਤ ਗੱਲ ਸੁਣ ਮੇਰੀ, ਵਿਚੋਲੇ ਨੂੰ ਜਵਾਬ ਦਿੰਦੇ ਸੀ ਤੇਰੇ ਰਿਸ਼ਤੇ ਦੇ ਲਈ।
ਨਹੀਂ ਮੰਮੀ, ਮੈਂ ਵਿਆਹ ਲਈ ਰਾਜ਼ੀ ਹੈਗੀ।
ਆ ਤੂੰ ਕੀ ਕਹੀ ਜਾਂਦੀ ਹੈ ਪੁੱਤ?
ਜਦੋਂ ਡੈਡੀ ਨੂੰ ਰਾ- ਪਸੰਦ ਹੈ ਮੰਮੀ, ਫਿਰ ਮੈਨੂੰ ਵੀ ਪਸੰਦ ਹੈਗੀ।
ਪਸੰਦ ਹੈ ਪੁੱਤ ਤੈਨੂੰ?
ਜੇ ਵੀਰਾ ਮੇਰੇ ਲਈ ਇੰਨਾ ਕੁਝ ਕਰ ਸਕਦਾ ਵਾ, ਤੇ ਜੇ ਇੱਕ ਇੱਕ ਪਰਿਵਾਰ 'ਚ ਇੱਕ ਜਣਾ ਜਾਂਦਾ ਗਾ, ਫਿਰ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ। ਕੋਈ ਗੱਲ ਨਹੀਂ, ਤੁਸੀਂ ਸਾਰੀ ਜ਼ਿੰਦਗੀ ਮੈਨੂੰ ਪਹਿਲਾਂ ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ। ਕੋਈ ਗੱਲ ਨਹੀਂ, ਜਿਵੇਂ ਤੁਸੀਂ ਮੈਨੂੰ ਹੁਣ ਬ- ਬਾਪੂ ਜੀ ਕਰਨਗੇ, ਮੈਨੂੰ ਮਨਜ਼ੂਰ ਹੈਗਾ।
ਹਾਂ ਪੁੱਤ, ਤੇਰੇ ਲਈ ਠੀਕ ਹੀ ਕੀਤਾ ਸਭ ਕੁਝ।
ਮੈਨੂੰ ਮਾਣ ਹੈ ਧੀਏ ਤੇਰੇ ਤੇ, ਬਾਕੀ ਤੇਰੀ ਕਿਸਮਤ। ਉਹ ਕਹਿੰਦੇ ਹੁੰਦੇ ਨੇ ਜੀ, ਲਿਖੀਆਂ ਲੇਖ ਦੀਆਂ ਭੋਗ ਮਨਾਂ ਚਿੱਤ ਲਾ ਕੇ, ਜਿਹੜਾ ਕੁਛ ਆਪਣੀ ਧੀ ਦੇ ਕਰਮਾਂ 'ਚ ਲਿਖਿਆ ਉਹ ਇਹਨੂੰ ਮਿਲ ਜਾਣਾ।
ਬਿਲਕੁਲ।